ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਵਿੱਕੀ ਹੁਣਾਂ ਦੇ ਘਰੋਂ ਆਉਣ ਤੋਂ ਬਾਅਦ ਡੈਡੀ ਤੇ ਕੰਵਲ ਨੇ ਮੰਮੀ ਦੀ ਕਿਉਂ ਲਗਾਈ ਕਲਾਸ, ਇਸ ਬਾਰੇ ਆਪਾਂ ਗੱਲ ਕਰਾਂਗੇ। ਵੀਡੀਓ ਬਹੁਤ ਇੰਟਰਸਟਿੰਗ ਰਹਿਣ ਵਾਲੀ ਆ, ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਵਿੱਕੀ ਹੁਣਾਂ ਦੇ ਘਰੇ ਜਦੋਂ ਮੰਮੀ ਜੀ ਦੇ ਭੇਤ ਖੁੱਲ੍ਹਦੇ ਆ ਤਾਂ ਸਾਰੇ ਹੈਰਾਨ ਹੋ ਜਾਂਦੇ ਆ ਕਿ ਮੰਮੀ ਜੀ ਨੇ ਚੋਰੀ ਵਿੱਕੀ ਨੂੰ ਫੋਨ ਲੈ ਕੇ ਦਿੱਤਾ ਸੀ, ਨਾਲੇ ਵਿੱਚ ਪੈਸੇ ਪੈਸੇ ਵੀ ਦਿੱਤੇ ਸੀਗੇ। ਵਿੱਚ ਵਿੱਚ ਮੰਮੀ ਵਿੱਕੀ ਨੂੰ ਪੈਸੇ ਵੀ ਦਿੰਦੀ ਰਹਿੰਦੀ ਸੀ। ਜਦੋਂ ਆਹ ਗੱਲ ਕੰਵਲ ਅਤੇ ਡੈਡੀ ਨੂੰ ਪਤਾ ਲੱਗਦੀ ਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਮੰਮੀ ਨੇ ਐਵੇਂ ਕਿਉਂ ਕੀਤਾ। ਉਹਨਾਂ ਦੇ ਮਨ ਵਿੱਚ ਬਹੁਤ ਗੁੱਸਾ ਹੁੰਦਾ ਆ। ਉਹ ਸੋਚਦੇ ਆ ਕਿ ਪਹਿਲਾਂ ਵਿੱਕੀ ਹੁਣਾਂ ਵਿੱਕੀ ਅਤੇ ਪ੍ਰੀਤ ਦੀ ਪ੍ਰੀਤ ਹੁਣਾਂ ਦੀ ਗੱਲ ਨਿਬੜ ਜਾਵੇ, ਇਸ ਤੋਂ ਬਾਅਦ ਮੰਮੀ ਨਾਲ ਤਾਂ ਘਰੇ ਜਾ ਕੇ ਗੱਲ ਕਰਾਂਗੇ। ਜਿਵੇਂ ਹੀ ਉਹ ਘਰੇ ਆਉਂਦੇ ਆ ਤਾਂ ਕੰਵਲ ਅਤੇ ਡੈਡੀ ਮੰਮੀ 'ਤੇ ਟੁੱਟ ਕੇ ਪੈ ਜਾਂਦੇ ਆ ਕਿ ਤੂੰ ਕੁੜੀ ਦਾ ਘਰ ਬਰਬਾਦ ਕਰਨਾ ਸੀਗਾ, ਤੂੰ ਸਾਡੇ ਤੋਂ ਚੋਰੀ ਵਿੱਕੀ ਨੂੰ ਫੋਨ ਦਿੱਤਾ ਅਤੇ ਨਾਲੇ ਉਸਨੂੰ ਪੈਸੇ ਵੀ ਦਿੱਤੇ, ਜੇ ਕੁਛ ਤੂੰ ਦੇਣਾ ਸੀ ਤਾਂ ਸਾਡੇ ਸਾਹਮਣੇ ਦਿੰਦੀ। ਪਰ ਮੰਮੀ ਜਮਾਂ ਚੁੱਪ ਬੈਠੀ ਰਹਿੰਦੀ ਆ। ਕੰਵਲ ਵੀ ਕਹਿੰਦਾ, ਮੰਮੀ ਤੁਸੀਂ ਆਹ ਸਹੀ ਨਹੀਂ ਕੀਤਾ, ਅੱਜ ਤੁਹਾਡੇ ਕਰਕੇ ਪ੍ਰੀਤ ਦਾ ਘਰ ਬਰਬਾਦ ਹੋ ਜਾਣਾ ਸੀਗਾ, ਤੁਹਾਡੇ ਕਰਕੇ ਵਿੱਕੀ ਕੋਈ ਕੰਮ ਨਹੀਂ ਕਰ ਰਿਹਾ। ਉਹਨੂੰ ਉਮੀਦ ਰਹਿੰਦੀ ਆ ਕਿ ਮੈਨੂੰ ਸਹੁਰਿਆਂ ਵਾਲੇ ਪਾਸਿਓਂ ਤਾਂ ਪੈਸੇ ਮਿਲ ਜਾਂਦੇ ਆ ਕਿ ਮੈਨੂੰ ਕੀ ਲੋੜ ਆ ਕੰਮ ਕਰਨ ਦੀ। ਅਤੇ ਮੰਮੀ ਨੂੰ ਬਹੁਤ ਸੁਣਨੀਆਂ ਪੈਂਦੀਆਂ। ਕੰਵਲ ਬੋਲਦਾ ਕਿ ਅੱਗੇ ਤੋਂ ਜੇ ਤੁਸੀਂ ਇਵੇਂ ਦਾ ਕੁਛ ਕੀਤਾ ਤਾਂ ਆਪਣਾ ਹੀ ਹਿਸਾਬ ਲਾ ਲਿਓ। ਅਤੇ ਡੈਡੀ ਮੰਮੀ ਨੂੰ ਗੁੱਸੇ ਵਿੱਚ ਬੋਲਦਾ ਕਿ ਇਸ ਦੇ ਭਰਾਵਾਂ ਨੂੰ ਬੁਲਾਵੋ, ਮੈਂ ਉਹਨਾਂ ਨਾਲ ਗੱਲ ਕਰਦਾ ਕਿ ਆਹ ਤੁਹਾਡੀ ਭੈਣ ਦੇਖਿਓ ਕਿਆ ਕਰ ਰਹੀ ਆ, ਸਾਡੇ ਤੋਂ ਪਰਦੇ ਰੱਖਦੀ ਆ ਅਤੇ ਔਰ ਸਾਡੇ ਕਮਾਏ ਹੋਏ ਪੈਸੇ ਸਾਡੇ ਤੋਂ ਕੁੰਡੀ ਲਾ ਲਾ ਕੇ ਵਿੱਕੀ ਉਹਨਾਂ ਨੂੰ ਦਿੰਦੀ ਸੀ। ਪਰ ਮੰਮੀ ਚੁੱਪਚਾਪ ਸੁਣਦੀ ਰਹਿੰਦੀ ਆ। ਫਿਰ ਮੰਮੀ ਬੋਲਦੀ ਆ ਕਿ ਉਹ ਤਾਂ ਮੈਂ ਆਪਣੀ ਧੀ ਨੂੰ ਦਿੰਦੀ ਸੀ, ਉਹ ਤਾਂ ਸਾਰੇ ਲੋਕ ਆਪਣੀ ਧੀ ਨੂੰ ਦਿੰਦੇ ਹੀ ਹੁੰਦੇ ਨੇ। ਅਤੇ ਕੰਵਲ ਕਹਿੰਦਾ ਉਹ ਤਾਂ ਧੀ ਨੂੰ ਤਾਂ ਚਲੋ ਸਾਰੇ ਦਿੰਦੇ ਆ, ਪਰ ਸਾਡੇ ਸਾਹਮਣੇ ਤੂੰ ਕਿਉਂ ਨਹੀਂ ਦਿੱਤੇ, ਸਾਡੇ ਤੋਂ ਚੋਰੀ ਕਿਉਂ ਦਿੱਤੇ ਆ? ਉਸ ਤੋਂ ਬਾਅਦ ਮੰਮੀ ਕਹਿੰਦੀ, ਚਲੋ ਮੇਰੇ ਕੋਲੋਂ ਗਲਤੀ ਹੋ ਗਈ। ਕੰਵਲ ਕਹਿੰਦਾ, ਲਾਸਟ ਵਾਰ ਤੁਹਾਡੇ ਕੋਲ ਗਲਤੀ ਹੋਈ ਹੈ, ਜੇ ਅੱਗੇ ਤੋਂ ਐਵੇਂ ਦਾ ਕੁਛ ਕੀਤਾ ਤਾਂ ਦੇਖ ਲਿਓ। ਅਤੇ ਮੰਮੀ ਵੀ ਗੁੱਸੇ ਵਿੱਚ ਅੱਗਿਓਂ ਬੋਲਣ ਲੱਗ ਜਾਂਦੀ ਆ, ਕਹਿੰਦੀ ਇਹੋ ਜਿਹਾ ਮੈਂ ਕਿਹੜਾ ਗੁਨਾਹ ਕਰਤਾ ਜੋ ਤੁਸੀਂ ਮੇਰੇ ਪਿੱਛੇ ਪੈ ਗਏ ਹੋ। ਅਤੇ ਡੈਡੀ ਕਹਿੰਦਾ, ਗੁਨਾਹ ਤਾਂ ਤੂੰ ਕੀਤਾ ਹੀ ਆ, ਤੈਨੂੰ ਘਰ ਦੀ ਮੁਖਤਿਆਰੀ ਦਿੱਤੀ ਹੋਈ ਹੈ, ਇਸ ਦਾ ਮਤਲਬ ਆਹ ਨਹੀਂ ਜੋ ਤੇਰੇ ਮਨ ਵਿੱਚ ਆਏ ਤੂੰ ਕਰੇ। ਉਸ ਤੋਂ ਬਾਅਦ ਕੰਵਲ ਡੈਡੀ ਨੂੰ ਸਮਝਾਉਂਦਾ ਕਿ ਡੈਡੀ ਥੋੜ੍ਹਾ ਗੁੱਸੇ 'ਚ ਕੰਟਰੋਲ ਰੱਖੋ, ਤੁਹਾਡਾ ਬੀ ਪੀ ਹਾਈ ਹੋ ਜਾਂਦਾ। ਅਤੇ ਡੈਡੀ ਕਹਿੰਦਾ, ਗੁੱਸੇ 'ਤੇ ਕਿਵੇਂ ਕੰਟਰੋਲ ਰੱਖਾਂ, ਅੱਜ ਇਸ ਕਰਕੇ ਪ੍ਰੀਤ ਦਾ ਘਰ ਬਰਬਾਦ ਹੋ ਜਾਣਾ ਸੀਗਾ, ਇਸ ਨੂੰ ਤਾਂ ਕੁਝ ਸਮਝ ਨਹੀਂ ਆਉਂਦੀ ਕੀ ਚੰਗਾ ਆ ਕਿ ਕੀ ਮਾੜਾ ਆ। ਅਤੇ ਡੈਡੀ ਕਹਿੰਦਾ, ਹੁਣ ਤੈਨੂੰ ਘਰ ਦੀ ਮੁਖਤਿਆਰੀ ਨਹੀਂ ਦੇਣੀ ਆ, ਮੈਂ ਆਪਣੇ ਹੱਥ ਰੱਖਾਂਗਾ। ਇੰਨੀ ਗੱਲ ਸੁਣਦੇ ਸਾਰ ਹੀ ਮੰਮੀ ਡੈਡੀ ਦੇ ਨਾਲ ਬੋਲਣ ਲੱਗ ਜਾਂਦੀ ਆ, ਕਹਿੰਦੀ ਘਰ ਦੀ ਮੁਖਤਿਆਰੀ ਤਾਂ ਮੈਂ ਹੀ ਰੱਖੂੰਗੀ, ਆ ਮੇਰਾ ਹੱਕ ਆ, ਤੁਸੀਂ ਜੋ ਕਰਨਾ ਕਰ ਲਓ, ਮੈਂ ਕਾ ਤੁਹਾਨੂੰ ਘਰ ਦੀ ਮੁਖਤਿਆਰੀ ਨਹੀਂ ਦੇਣੀ।
ਅਤੇ ਡੈਡੀ ਕਹਿੰਦਾ, ਇਵੇਂ ਕਿਵੇਂ ਤੂੰ ਘਰ ਦੀ ਮੁਖਤਿਆਰੀ ਦੇਣੀ, ਤੂੰ ਤਾਂ ਚੋਰੀਆਂ ਕਰ ਕਰਕੇ ਪੈਸੇ ਇੱਧਰ ਉੱਧਰ ਵੰਡੀ ਜਾਂਦੀ ਆ। ਅੱਗੇ ਮੰਮੀ ਕਹਿੰਦੀ, ਮੈਂ ਆਪਣੀ ਕੁੜੀ ਦੇ ਘਰ ਹੀ ਦਿੱਤੇ ਸੀਗੇ, ਕਿਤੇ ਹੋਰ ਨੂੰ ਨਹੀਂ ਦਿੱਤੇ ਸੀਗੇ। ਤੁਹਾਨੂੰ ਮੇਰੇ ਨਾਲ ਲੜਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਤੁਹਾਨੂੰ ਜ਼ਿਆਦਾ ਹੀ ਸੀਗਾ ਤਾਂ ਤੁਸੀਂ ਖੁਦ ਖੁਦ ਵਿੱਕੀ ਨੂੰ ਪੈਸੇ ਦੇ ਦਿੰਦੇ। ਡੈਡੀ ਕਹਿੰਦਾ, ਅਸੀਂ ਵਿੱਕੀ ਉਹਨਾਂ ਨੂੰ ਕਿਉਂ ਪੈਸੇ ਦੇਈਏ? ਉਹ ਖੁਦ ਕਮਾਵੇ ਅਤੇ ਖੁਦ ਖਾਵੇ, ਉਹ ਇੰਨਾ ਨਹੀਂ ਕਰ ਸਕਦਾ। ਘਰ ਵਿੱਚ ਬਹੁਤ ਤੂੰ ਤੂੰ ਮੈਂ ਮੈਂ ਹੁੰਦੀ ਆ। ਔਰ ਉਸ ਤੋਂ ਬਾਅਦ ਅੱਗੇ ਕੀ ਹੋਇਆ, ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।